ਤੇਜ਼ ਆ ਰਹੀ ਹੈ ਤੇ
6:30 ਪਹਿਲਾਂ ਇੱਧਰੋਂ ਲੰਘੀ ਹੈ।
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ ਮੈਂ ਥੱਕ ਜਾਂਦੀ ਹੈ।
ਇਹਨੂੰ ਐਂ ਦੇਖੋ ਅੱਗੇ ਕਿੱਧਰ ਨੂੰ ਗਈ ਹੈ ਵੀਰੇ।
ਮੈਨੂੰ 12 ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ। 1 ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ। ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਝ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ।
ਤੇ ਇਹ ਇਕੱਲੇ ਰਹਿੰਦੇ ਸੀਗੇ ਘਰੇ?
ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, 7 ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਸ ਤੋਂ ਬਾਅਦ ਅਸੀਂ ਹੁਣ ਕੈਮਰੇ CCTV footage ਕਢਾਈ ਆ, ਉਹਦੇ ਵਿੱਚ 7:30 ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਆ ਘਰ ਦੇ ਵਿੱਚ ਔਰ 9:30 ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਕੀ ਨਾਂ ਸੀ ਆਂਟੀ ਦਾ?
ਆਂਟੀ ਜੀ ਕਮਲੇਸ਼ ਰਾਣੀ।
ਕਿੰਨੀ ਕੁ ਉਮਰ ਸੀ?
65 ਸਾਲ।
ਬੱਚੇ ਕੀ ਕੰਮ ਕਰਦੇ ਨੇ?
ਫਾਸਟ ਫੂਡ ਦਾ ਕੰਮ ਹੈ ਜੀ।
ਕਿੱਥੇ?
GTB market.
Sir, ਕੀ ਮੈਟਰ ਹੈ ਜਿਹੜਾ ਮਰਡਰ ਹੋਇਆ?
ਦੇਖੋ, ਸਾਡੇ ਕੋਲ ਇੰਟੀਮੇਸ਼ਨ ਆਈ ਹੈ, ਕਮਲੇਸ਼ ਰਾਣੀ ਨਾਂ ਦੀ ਲੇਡੀ ਦਾ ਜਿਹੜਾ ਹੈਗਾ ਮਰਡਰ ਹੋਇਆ। ਸੋ ਅਸੀਂ ਔਰ ਮੇਰੇ ਸਾਰੇ ਸੀਨੀਅਰ ਆਫੀਸਰ ਜਿਹੜੇ ਹੈਗੇ, ਅਸੀਂ ਮੌਕੇ ਤੇ ਆਏ ਹਾਂ। ਜੋ ਮੌਕੇ ਤੇ ਆ ਕੇ ਜਿਹੜੀ ਮੁੱਢਲੀ ਪੜਤਾਲ ਤੋਂ ਪਾਇਆ ਗਿਆ, ਸ਼ਾਨ ਅੱਬਾਸ ਨਾਂ ਦੀ ਲੜਕੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਿਆ। ਸੋ ਸਾਡੀ ਤਫਤੀਸ਼ ਅਜੇ ਜਾਰੀ ਹੈ, ਬਾਕੀ ਜਿਹੜੇ ਜੋ ਵੀ ਹੋਊਗੀ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕੀਤਾ ਜਾਊਗਾ।
ਇਹਦੇ ਨਾਲ ਹੋਰ ਵੀ ਸੀ ਕੋਈ?
ਹਾਲ ਦੀ ਘੜੀ ਅਜੇ ਤੱਕ ਇੱਕ ਜਣੀ ਹੈ, ਬਾਕੀ ਤਫਤੀਸ਼ ਦੌਰਾਨ ਜੋ ਕੋਈ ਚੀਜ਼ ਆਈ ਤੁਹਾਨੂੰ ਦੱਸਾਂਗੇ।
ਨਹੀਂ, ਇਹਦੇ ਨਾਲ ਮਰਡਰ ਕਰਿਆ ਜਦੋਂ।
ਤੁਸੀਂ ਜਾਣਦੇ ਹੈ ਕਿ ਕੱਲ ਰਾਤ 2 ਅਕਤੂਬਰ ਰਾਤ को 7:30 और 9:30 बजे के बीच Rani Talab area police station city 2 ਦੇ ਏਰੀਆ ਦੇ ਵਿੱਚ, ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ। ਇੱਕ ਕਮਲੇਸ਼ ਰਾਣੀ ਜੀ, ਜਿਨ੍ਹਾਂ ਦੀ ਉਮਰ ਕਰੀਬ 66 ਸਾਲ ਹੈਗੀ, ਉਹਨਾਂ ਦੀ ਚਾਕੂ ਮਾਰ ਕੇ ਕਤਲ ਕੀਤਾ ਗਿਆ ਸੀਗਾ। ਜਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, 12:30 ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ। Immediately DSP city, SHO city and DSP detective and ਮੈਂ ਖੁਦ ਵੀ ਮੌਕੇ ਤੇ ਸੀ। ਇਹਦੇ ਵਿੱਚ ਅਸੀਂ ਟੀਮਾਂ ਬਣਾਏ ਔਰ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ, ਨਾਲੇ ਜੋ ਏਰੀਆ ਦੇ ਵਿੱਚ ਜੋ CCTV ਕੈਮਰੇ ਸੀਗੇ ਉਹਨਾਂ ਨੂੰ ਖੰਗਾਲੇ। ਉੱਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੇਡੀ ਉਸੀ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅੱਬਾਸ, ਉਮਰ ਤਕਰੀਬਨ 35 ਸਾਲ ਦੀ ਹੈਗੀ ਆ, ਉਹ ਅੱਜ ਉਸ ਘਰ ਦੇ ਵਿੱਚ ਤਕਰੀਬਨ 7:30 ਵਜੇ ਆਏ ਹੋਏ ਪਾਏ ਗਏ ਸੀਗੇ। ਔਰ ਇਹ ਇਹਨਾਂ ਦੀ ਪੁਰਾਣੀ ਜਾਣਕਾਰ ਵੀ ਸੀਗੇ, ਪਿਛਲੇ 15 ਸਾਲ ਤੋਂ ਇਹਨਾਂ ਦੀ ਆਪਸ 'ਚ ਜੋ ਮਤਲਬ ਜਾਣਕਾਰੀ ਸੀਗੀ, ਆਉਣਾ ਜਾਣਾ ਸੀਗਾ, ਉਹ ਕੰਮ ਸੀਗਾ। ਔਰ ਫਿਰ ਉਹ ਸਾਨੂੰ ਕੈਮਰੇ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ 7:30 ਔਰ 9:30 ਦੇ ਵਿੱਚ ਵਿੱਚ ਬਸ ਇੱਕ ਜੋ ਸ਼ਾਨ ਅੱਬਾਸ ਉਹਨਾਂ ਦੇ ਹੀ ਮੂਵਮੈਂਟ ਸੀਗਾ, ਹੋਰ ਕਿਸੇ ਦਾ ਨਹੀਂ ਸੀਗੀ। ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੀ ਜੋ ਪੁਲਿਸ ਟੀਮਸ ਹੈਗੇ ਆ, ਉਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕਨਫੈਸ ਕੀਤੀ ਗਈ ਸੀਗੀ ਕਿ ਇੰਨੇ ਉਸੀ ਦੇ ਕੱਲ੍ਹ ਰਾਤ ਇੰਨੇ ਗਏ ਸੀਗੇ, ਉਹਨਾਂ ਦੇ ਕੋਠੀ ਗਏ ਸੀਗੇ, ਕਮਲੇਸ਼ ਰਾਣੀ ਜੀ ਦੀ ਕੋਠੀ ਗਏ ਸੀਗੇ ਔਰ ਇਹ 5000 ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ, ਪੈਸੇ ਦੀ ਲੋੜ ਸੀਗੀ। ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜ਼ੀ ਹੋਈ ਔਰ ਇੱਕ ਗੱਲ ਚਲਦੇ ਚਲਦੇ ਉਹ ਦੂਜੇ ਤੇ ਹੱਥਾਪਾਈ ਸ਼ੁਰੂ ਹੋ ਗਈ। ਹੱਥਾਪਾਈ ਤੋਂ ਫਿਰ ਘਰ ਕਾਫੀ ਛੋਟੀ ਹੈਗੀ ਹੈ, ਜਿੱਥੇ ਤੁਸੀਂ ਬਹੁਤ ਸਾਰੇ ਆਪਣੇ ਮੌਕਾ ਦਾ ਕੱਲ੍ਹ ਦਾ ਦੇਖੇ ਵੀ ਹੈਗੇ। ਉਹਦੇ ਵਿੱਚ ਜਿਵੇਂ ਬਿਲਕੁਲ ਬੈੱਡਰੂਮ 'ਤੇ ਜੋ ਵਾਰਦਾਤ ਜਿੱਥੇ ਵਾਪਰੀ ਹੈ, ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ। ਉੱਥੋਂ ਦੀ ਉਹਨੇ ਚੱਕੂ ਲਿਆ, ਉਹ ਚੱਕੂ ਨਾਲ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ 'ਤੇ, ਉਹਨਾਂ ਦੀ ਨੈਕ 'ਤੇ ਲੱਗੀ, ਉਹਦੇ ਨਾਲ ਬਲੀਡਿੰਗ ਨਾਲ ਉਹਨਾਂ ਦੀ ਡੈਥ ਹੋ ਗਈ। ਤੋ ਫਿਰ ਇਹ ਘਬਰਾ ਕੇ ਉੱਥੋਂ ਦੀ ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਇਹ ਲੱਗੇ ਸੀਗੇ, ਬੈਂਗਲਸ ਲੱਗੇ ਸੀ, ਉਹਨੂੰ ਲੈ ਕੇ ਉੱਥੋਂ ਦੀ ਇਹ ਚੱਲ ਗਏ ਸੀਗੇ। ਲੇਕਿਨ ਟੀਮ, ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ, ਸੰਜੀਦਾ ਮਾਮਲਾ ਸੀਗਾ, ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ 2 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟਰੇਸ ਕੀਤੀ ਹੈਗੀ ਜੀ।
ਮੈਡਮ, ਜਿਹੜੀ ਲੇਡੀ ਸੀਗੀ ਉਹ ਕੋਈ ਬਿਜ਼ਨਸ ਕਰਦੀ ਸੀ ਜਾਂ ਕੋਈ ਹੋਰ ਹਾਊਸ ਵਾਈਫ?
ਇਹ ਆਪਣੀ ਸੂਟ ਦਾ ਕੰਮ ਕਰਦੇ ਸੀਗੇ ਜੀ, ਦੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੇ ਆ ਉਹ ਐਮਬ੍ਰੋਇਡਰੀ ਦਾ ਉਹ ਕੰਮ ਕਰਦੇ ਸੀਗੇ। ਹਾਂਜੀ,
ਤੇ ਮੈਮ, ਪੰਜ ਪੈਸੇ ਤੋਂ ਇਲਾਵਾ ਕੋਈ ਹੋਰ ਇਹਨਾਂ ਦਾ ਕੋਈ ਮਨਸ਼ਾ ਜਾਂ ਕਿਸੇ ਤਰੀਕੇ ਦਾ?
ਹਾਲੇ ਤੱਕ ਉਹ ਸਾਹਮਣੇ ਨਹੀਂ ਆਈ ਹੈ ਜੀ। ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ ਇਹ 5000 ਉਹ ਉਹਨਾਂ ਨੂੰ ਮੰਗ ਰਹੇ ਸੀ, ਕਿਉਂਕਿ ਅੱਜ ਇਹਨਾਂ ਨੇ ਜਾਣਾ ਸੀ ਲਖਨਊ। ਪਿੱਛੋਂ ਇਹ ਲਖਨਊ ਦੇ ਹੈਗੇ, ਈਵਨ ਦੋ ਉਹ ਪਿਛਲੇ 25 ਸਾਲ ਤੋਂ ਇੱਥੇ ਰਹਿ ਰਹੇ ਨੇ, ਮਤਲਬ ਖੰਨੇ 'ਚ ਹੀ ਰਹਿ ਰਹੇ ਹੈਗੇ ਆ, ਲੇਕਿਨ ਪਿੱਛੋਂ ਇਹਨਾਂ ਦੀ ਫੈਮਿਲੀ ਲਖਨਊ ਤੋਂ ਹੈਗੀ। ਜੋ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਤੇ ਜੋ ਆਈ ਹੈਗੀ, ਉਹਨੇ ਅੱਜ ਲਖਨਊ ਜਾਣਾ ਸੀ ਉਹਨਾਂ ਦਾ ਆਪਣਾ ਸਭ ਤੋਂ ਛੋਟੀ ਭੈਣ ਦੀ ਇੱਕ ਸ਼ਾਦੀ ਅਟੈਂਡ ਕਰਨ ਲਈ। ਉਹਨਾਂ ਨੂੰ ਲੈ ਕੇ ਇਹ ਪੈਸੇ ਦੀ ਆਪਸ 'ਚ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ ਸੀਗੀ ਕੱਲ੍ਹ ਰਾਤ।
ਕੋਈ ਫੈਮਿਲੀ ਬੈਕਗ੍ਰਾਉਂਡ ਤਾਂ ਨਹੀਂ ਸੀ ਕ੍ਰਿਮੀਨਲ ਜੀ ਪੁਰਾਣੀ ਨਾਲ ਦੀ?
ਨਹੀਂ ਜੀ, ਹੁਣ ਤੱਕ ਕੋਈ ਸਾਡੇ ਇਹਦੇ 'ਚ ਆਈ ਨਹੀਂ ਹੈਗੀ, ਬਟ ਅਸੀਂ ਫਿਰ ਵੀ ਬਰੀਕੀ ਨਾਲ ਸਾਰਾ ਚੈੱਕ ਕਰ ਰਹੇ
ਮੈਮ, ਉਹ ਹਥਿਆਰ ਬਰਾਮਦ ਕਰ ਲਿੱਤੇ ਗਏ ਜਿਹਦੇ
ਮੈਡਮ, ਕਿੰਨੇ
ਹਾਂ। ਨਹੀਂ ਜੀ, ਹਥਿਆਰ ਨਹੀਂ ਬਰਾਮਦ ਹੋਈ ਹੈ।
ਬਰਾਮਦ?
ਇਹਨਾਂ ਨੇ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚਲੇ ਗਏ ਸੀਗੇ, ਉਹਨੂੰ ਰਸਤੇ ਦੇ ਵਿੱਚ ਸਿੱਟਿਆ ਸੀ। ਹਾਲੇ ਵੀ ਸਾਡੀ ਟੀਮ ਉਹ ਕਰ ਰਹੇ ਹੈਗੇ, ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ, ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਨੇ। ਸੋ ਇਹਨਾਂ ਦੇ ਜੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਵਾਲੀ ਹੈਗੇ ਆ ਔਰ ਚੇਨ ਹੈਗੀ ਆ ਔਰ ਬੈਂਗਲਸ ਹੈਗੇ ਆ, ਉਹ ਸਾਰੇ ਬਰਾਮਦ ਹੋ ਚੁੱਕੇ।
ਮੈਡਮ, ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਹਾਲੇ ਅੱਜ ਆਪਾਂ ਪੇਸ਼ ਕਰਨੀ ਹੈ, ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ।
ਇਹਦੇ ਹਸਬੈਂਡ ਕੀ ਕਰਦੇ ਜੀ?
ਇਹਦਾ ਹਸਬੈਂਡ ਦਾ ਵੀ ਨਾਲ ਹੀ ਬਿਜ਼ਨਸ ਦੀ ਹੈਗੀ ਜੀ, ਸੇਮ ਕੱਪੜੇ ਦੇ ਜੋ ਰੇਹੜੀ ਲਗਾਉਂਦੇ ਨੇ ਇਹ, ਉਹਦੇ ਵਿੱਚ ਦੀ ਹੈਗੀ। ਹਾਂਜੀ,
ਕੁਝ ਗਹਿਣੇ ਵੇਚਤੇ ਸੀਗੇ ਜੀ ਜਾਂ ਕੋਲ ਸੀਗੇ?
ਨਹੀਂ ਜੀ, ਕੱਲ੍ਹ ਦੇਖੀਏ ਜੀ, ਕੱਲ੍ਹ 9:30 ਵਜੇ ਇਹਨਾਂ ਨੇ ਨਿਕਲੇ ਘਰ ਤੋਂ ਔਰ ਉਸ ਤੋਂ ਬਾਅਦ ਵਿਦਇਨ 3-4, 3-4 ਘੰਟੇ ਦੇ ਰਾਤ 3-4 ਘੰਟੇ ਦੇ ਅੰਦਰ ਅੰਦਰ ਫੜੇ ਗਏ ਹੈਗੇ।
ਹਾਂਜੀ, ਪਲੈਨਿੰਗ ਕੀ ਸੀ ਇਹਨਾਂ ਦੀ ਜੀ, ਕਿੱਥੇ ਵੇਚਣੇ ਸੀ ਇਹਨਾਂ ਨੇ?
ਉਹ ਤੋਂ ਅਸੀਂ ਫੜ ਲਏ ਨਾ ਜੀ 3-4 ਘੰਟੇ ਦੀ, ਹਲੇ ਉਹ ਤੋਂ ਹੈਗੇ, ਉਹ ਅੱਗੇ ਦੀ ਜੋ ਹੈਗਾ ਉਹ ਤਫਤੀਸ਼ ਕਰਨੀ ਹੈਗੀ ਹੈ।
ਮੈਡਮ, ਜਿਹੜੇ
ਹਾਂਜੀ।
ਮੈਡਮ, ਜਿਹੜੇ ਕੱਪੜੇ ਦਾ ਕੰਮ ਕਰਦੇ ਸੀ, ਕੀ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਘਰ ਘਰ ਜਾ ਕੇ ਕੱਪੜਾ ਵੇਚਣ ਦਾ ਕੰਮ ਕਰਦੇ ਸੀ ਜਾਂ ਕੀ ਹੈਗਾ ਜੀ?
ਨਹੀਂ ਜੀ, ਜੋ ਸਾਨੂੰ ਪਤਾ ਹੈਗਾ ਉਹਨਾਂ ਦੀ ਇੱਕ ਰੇਹੜੀ ਲੱਗਦੀ ਸੀਗੀ ਬਿਲਕੁਲ ਇੱਕ ਜਿਵੇਂ ਰੋਡ ਦੇ ਸਾਈਡ ਤੇ ਨਹੀਂ ਹੁੰਦਾ ਜੀ ਆਪਣਾ ਖੁੱਕਾ ਲੱਗਦੀ ਹੈਗੀ, ਉਸ ਤਰੀਕੇ ਨਾਲ ਇਹ ਕਰਦੇ ਸੀਗੇ।
ਇਹ 5000 ਜਿਹੜੀ ਮੰਗ ਕਰ ਰਹੇ ਸੀ, ਕੋਈ ਉਧਾਰ ਮੰਗ ਰਹੀ ਸੀ ਜਾਂ ਇਹਨਾਂ ਲੈਣੇ ਸੀ ਉਹਨਾਂ ਤੋਂ ਪੈਸੇ?
ਹਾਂਜੀ, ਇਹ ਇਹਨਾਂ ਦਾ ਕਹਿਣਾ ਹੈਗਾ ਜੀ ਉਧਾਰ ਮੰਗ ਰਹੇ ਸੀ ਉਹਨਾਂ ਤੋਂ, 5000 ਰੁਪਏ ਦਾ ਉਧਾਰ ਮੰਗ ਰਹੇ ਸੀ। ਹਾਂਜੀ, ਧੰਨਵਾਦ ਜੀ।
ਠੀਕ ਹੈ, thank you.